ਇੱਕ ਟਰੈਕਟਰ ਟਰਾਲੀ ਤੇ ਸਵਾਰ ਹੋ ਚੁੱਕੇ ਹਾਂ। ਸਾਡੇ ਬਾਰਿਸ਼ ਉੱਤੋਂ ਪੈਣੀ ਸ਼ੁਰੂ ਹੋ ਚੁੱਕੀ ਹੈ। ਤਾਂ ਦੋਸਤੋ, ਕਾਵਾਂ ਵਾਲੇ ਪੱਤਨ ਪੋਸਟ ਤੋਂ ਅਸੀਂ ਇੱਥੋਂ ਚੱਲ ਪਏ ਹਾਂ ਇੱਕ ਟਰੈਕਟਰ ਟਰਾਲੀ 'ਚ। ਇਹ ਹੀ ਰਸਤਾ, ਇਹੀ ਇੱਕ ਸਾਧਨ ਹੈਗਾ ਤੇ ਮੋਟਰਸਾਈਕਲ ਤਾਂ ਅੱਜ ਇਸ ਰਸਤੇ ਤੋਂ ਲਗਭਗ ਬੰਦ ਹੋ ਚੁੱਕੇ ਨੇ ਤੇ ਉੱਤੋਂ ਮੌਸਮ ਇਹ ਹੈਗਾ ਕਿ ਬਾਰਿਸ਼ ਵੀ ਸ਼ੁਰੂ ਹੋ ਚੁੱਕੀ ਹੈ। ਇਸ ਰਸਤੇ ਤੇ ਕੱਲ ਪਾਣੀ ਥੋੜਾ ਸੀਗਾ, ਪਰ ਅੱਜ ਬੜਾ ਤੇਜ਼ ਹੈ ਤੇ ਗੱਟੇ ਤਾਂ ਲਗਾਏ ਗਏ ਨੇ, ਪਰ ਇਹ ਕਿੰਨੀ ਕੁ ਦੇਰ ਤੱਕ ਟਿਕਦੇ ਨੇ ਇਹਦੀ ਕੋਈ ਸੰਭਾਵਨਾ ਨਹੀਂ। ਗੱਟੇ ਆਪ ਰੁੜਨ ਨੂੰ ਹੋਏ ਪਏ ਨੇ। ਤਾਂ ਮਿੱਤਰੋ, ਅੱਗੇ ਪਿੰਡ ਕਿਹੜਾ ਪੈਂਦਾ ਵੀਰੇ ਪਹਿਲਾਂ? ਹਾਂ, ਹੈ। ਅੱਛਾ, ਸਭ ਤੋਂ ਪਹਿਲਾਂ ਪਿੰਡ ਆਏਗਾ ਵੀਰੇ ਤੇਜਾ ਰਹੇਲਾ। ਤੇ ਸਾਰੇ ਪਿੰਡਾਂ ਦੇ ਨਾਮ ਬੋਲਦੇ।
ਇਹ ਹੈਗਾ ਇਹ ਹੈਗਾ ਟੋਲਾ ਪੈਣੀ ਮਾਤ।
ਟੋਲਾ ਪੈਣੀ, ਮਾਤਮ ਨਗਰ, ਹੋਰ ਕਿਹੜੇ ਪੈਂਦੇ ਨੇ? ਰੇਤੇ ਵਾਲੀ ਜੰਗੜ ਪੈਣੀ, ਗੱਟੀ ਨੰਬਰ ਤਿੰਨ ਗੁਲਾਬਾ ਪੈਣੀ, ਇੱਕ ਨੰਬਰ ਤੇ ਦੋ ਨੰਬਰ ਤੇਜਾ ਰੇਲਾ। ਤੇ ਅੱਛਾ, ਇਹ ਸਾਰੇ ਪਿੰਡ ਨੇ ਵੀਰੇ ਜੋ ਪਾਣੀ ਨਾਲ ਡੁੱਬ ਚੁੱਕੇ ਨੇ ਆਸੇ-ਪਾਸੇ ਤੋਂ ਤੇ ਅੰਦਰ ਵੀ ਪਾਣੀ ਉਹਨਾਂ 'ਚ ਚੱਲ ਚੁੱਕਿਆ ਹੈਗਾ। ਐਨਡੀਆਰਐਫ ਦੀ ਟੀਮ ਅਸੀਂ ਤੁਹਾਨੂੰ ਹੁਣੇ ਪਿੱਛੋਂ ਦਿਖਾ ਕੇ ਆਏ ਆ, ਉਹ ਵੀ ਐਨਡੀਆਰਐਫ ਦੀ ਟੀਮ ਵੀ ਲਗਾਤੀ ਗਈ ਹੈ, ਪਰ ਉਹਨਾਂ ਕੋਲ ਕਿੰਨੀਆਂ ਕੁ ਵੋਟ ਹੈਗੀਆਂ ਨੇ ਤੇ ਹਜ਼ਾਰਾਂ ਲੋਕੀ ਇੱਥੇ ਫਸੇ ਹੋਏ ਨੇ। ਇੱਕ ਮੈਂ ਹੋਰ ਤੁਹਾਨੂੰ ਦ੍ਰਿਸ਼ ਦਿਖਾਣਾ ਚਾਹਾਂਗਾ। ਆ ਪਿੰਡਾਂ 'ਚੋਂ ਇਸ ਤਰ੍ਹਾਂ ਖਾਲੀ ਹੋ ਰਹੇ ਨੇ ਆਪੋ ਆਪ ਦੇ ਸਾਧਨਾਂ ਤੇ ਲੋਕੀ। ਸਭ ਤੋਂ ਪਹਿਲਾਂ ਬੱਚਿਆਂ ਨੂੰ ਤੇ ਔਰਤਾਂ ਨੂੰ ਲੋਕਾਂ ਨੇ ਕੱਢਣਾ ਸ਼ੁਰੂ ਕਰਤਾ ਹੈ। ਜਿੱਦੇ ਜਿਹਨੂੰ ਜਿਹੜਾ ਸਾਧਨ ਮਿਲਦਾ ਹੈਗਾ, ਉਹ ਇੱਥੋਂ ਫੜ ਕੇ ਤੇ ਫਾਜ਼ਿਲਕਾ ਵਾਲੇ ਪਾਸੇ ਜਾ ਰਿਹਾ ਹੈਗਾ, ਸ਼ਹਿਰ ਵਾਲੇ ਪਾਸੇ, ਆਪਣੇ ਰਿਸ਼ਤੇਦਾਰਾਂ ਦੇ ਪਾਸੇ, ਜਿੱਥੇ ਜਿੱਥੇ ਉਹਨਾਂ ਨੂੰ ਕੋਈ ਆਸਰਾ ਮਿਲੇਗਾ। ਪ੍ਰਸ਼ਾਸਨ ਨੇ ਕਿਹਾ ਤਾਂ ਕਿ ਰਾਹਤ ਕੈਂਪ ਬਣਾਏ ਨੇ, ਉਹਨਾਂ ਦੀ ਵੀ ਰਿਪੋਰਟ ਲਵਾਂਗੇ ਵੀ ਕਿ ਉਹ ਕਿੰਨੇ ਕ ਕੰਮ ਕਰਦੇ ਪਏ ਨੇ ਆ ਕਿੰਨੇ ਕੰਮ ਨਹੀਂ ਕਰਦੇ ਪਏ, ਕੀ ਉੱਥੇ ਉੱਥੇ ਪ੍ਰਬੰਧ ਹੈਗੇ ਨੇ। ਆਹ ਦ੍ਰਿਸ਼ ਹੈਗਾ ਦੋਸਤੋ, ਉਹ ਲਾਸਟ ਤੱਕ ਜਿੱਥੋਂ ਤੱਕ ਸਾਡੀ ਨਜ਼ਰ ਜਾਂਦੀ ਹੈਗੀ ਹੈ, ਤਮਾਮ ਜਿਹੜੇ ਖੇਤ ਨੇ ਉਹ ਡੁੱਬੇ ਪਏ ਨੇ, ਰਸਤੇ ਡੁੱਬੇ ਪਏ ਨੇ ਤੇ ਆਮ ਲੋਕਾਂ ਦਾ ਜੀਵਨ ਸਤਰ ਕਿਹੋ ਜਿਹਾ ਹੋਏਗਾ ਉਹ ਤੁਸੀਂ ਦੇਖ ਸਕਦੇ ਹੋ। ਇਹ ਕੱਲ ਅਸੀਂ ਜਦੋਂ ਇੱਥੇ ਆਏ ਸੀਗੇ ਪਾਣੀ ਘੱਟ ਸੀਗਾ, ਪਰ ਇਹ ਰਸਤਾ ਵੀ ਅੱਜ ਲਗਭਗ ਮੈਨੂੰ ਲੱਗਦਾ ਡੁੱਬ ਚੁੱਕਿਆ ਹੈਗਾ। ਮੈਂ ਆਰਾਮ ਨਾਲ ਬਾਬਾ ਜੀ, ਆਰਾਮ ਨਾਲ ਉਤਰਿਆ ਜੇ। ਚਲੋ।